ਕਿ ਜੇ ਜੰਗ ਹਰਦੀ ਆ, ਇੱਕ ਜੰਗ ਚੱਲ ਰਹੀ ਆ, ਇਹ ਜੰਗ ਹਰਦੀ ਆ ਤੇ ਆਜ਼ਾਦੀ ਇਹ ਸਾਡੇ ਜੁੰਮੇ ਲੱਗੂ। ਕਿ ਅਸੀਂ ਮੋਰਚੇ ਦੇ ਨਾਲ ਆ ਤੇ ਅੱਜ ਜੋ ਬਾਪੂ ਜੀ ਮਾਰਚ ਲੈ ਕੇ ਚੱਲੇ ਨੇ, ਉਹਨਾਂ ਦਾ ਵੀ ਇਹੀ ਸੁਨੇਹਾ ਆ ਨਾਲ ਕਿ ਅਸੀਂ ਉਸ ਮੋਰਚੇ ਦੇ ਨਾਲ ਆ ਤੇ Punjab ਦੇ ਨੌਜਵਾਨਾਂ ਨੂੰ, Punjab ਦੀ ਸਾਰੀ ਸੰਗਤਾਂ ਨੂੰ ਇੱਕੋ ਆਵਾਜ਼ ਦੇ ਰਹੇ ਨੇ, ਹੋਕਾ ਦੇ ਰਹੇ ਨੇ ਕਿ ਆਜੋ ਸਾਰੇ ਜਣੇ ਤਕੜੇ ਹੋ ਗਏ, ਆਪਾਂ ਜੇ ਮੋਰਚਾ ਥੋੜ੍ਹਾ ਜਿਹਾ ਡਾਊਨ ਹੋਇਆ ਤੇ ਉਹਨੂੰ ਤਕੜਾ ਕਰੀਏ। ਦੇਖੋ ਬਾਪੂ ਜੀ ਦੀ ਕੁਰਬਾਨੀ ਦੇਖੋ, ਹਰ ਮੈਂ ਮੈਂ ਨਹੀਂ ਸਮਝਦਾ ਕਿ ਇਹੋ ਜਿਹੀ ਇੱਕ ਭਿਆਨਕ ਮੌਤ ਕਿਸੇ ਘਰ ਦੇ ਵਿੱਚ ਹੋਈ ਹੋਵੇ ਤੇ ਉਹ ਜਿਹੜਾ ਸ਼ਖਸ ਆ ਇੱਕ ਇੰਨੀ ਉਮਰ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਤੁਰ ਸਕੇ। ਸਮੁੱਚੀ ਸਾਧ ਸੰਗਤ ਜੀ, ਮੈਨੂੰ ਲੱਗਦਾ ਕਿ ਇਸ ਜਗ੍ਹਾ 'ਤੇ ਤੁਸੀਂ ਕਾਫੀ ਚਿਰ ਦੇ ਸੇਵਾ ਕਰ ਰਹੇ ਜੇ ਕਿਸਾਨਾਂ ਦੇ, ਜਦੋਂ ਦਾ ਮੋਰਚਾ ਲੱਗਿਆ ਅਤੇ ਲੰਮੇ ਸਮੇਂ ਤੋਂ ਤੁਸੀਂ ਸੇਵਾ ਕਰਦੇ ਆ ਰਹੇ ਜੇ ਨੇੜੇ ਨੇੜੇ ਪਿੰਡਾਂ ਦੀਆਂ ਸੰਗਤਾਂ। ਮੈਂ ਸਾਰਿਆਂ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਹੋਣਾਂ ਨੇ ਬੜਾ ਵਿਸਤਾਰ ਨਾਲ ਦੱਸਿਆ ਕਿ ਜੇ ਜੰਗ ਹਰਦੀ ਆ, ਇੱਕ ਜੰਗ ਚੱਲ ਰਹੀ ਆ, ਇਹ ਜੰਗ ਹਰਦੀ ਆ ਤੇ ਆਜ਼ਾਦੀ ਇਹ ਸਾਡੇ ਜੁੰਮੇ ਲੱਗੂ। ਤੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ। ਬਾਪੂ ਜੀ ਦੇਖੋ ਕਿੰਨੀ ਉਮਰ ਦੇ ਵਿੱਚ ਇੱਕ ਪੋਤੇ ਦੀ ਸ਼ਹੀਦੀ ਜਿਹੜੀ ਆ ਝੋਲੀ ਦੇ ਵਿੱਚ ਪਵਾ ਕੇ ਇੱਕ ਨੌਜਵਾਨਾਂ ਵਾਂਗੂ ਸਾਰੇ Punjab ਦੇ ਵਿੱਚ ਕੀ ਪੂਰੇ ਹਿੰਦੁਸਤਾਨ ਦੇ ਵਿੱਚ ਵਿਚਰ ਰਹੇ ਨੇ। ਤੇ ਸਾਨੂੰ ਬਾਪੂ ਜੀ ਵੱਲ ਦੇਖਣਾ ਚਾਹੀਦਾ ਕਿ ਇੱਕ ਪੋਤਾ ਜਿਹੜਾ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਜ਼ਾਲਮਾਂ ਦੀ ਗੋਲੀ ਨਾਲ ਸ਼ਹੀਦ ਹੋ ਗਿਆ ਤੇ ਉਹਨਾਂ ਦੀ ਲਾਸ਼ ਨੂੰ ਲੈ ਕੇ ਉੱਥੇ, ਉਹਨਾਂ ਦੇ ਮ੍ਰਿਤਕ ਸਰੀਰ ਨੂੰ ਲੈ ਕੇ ਉੱਥੇ ਬੈਠੇ ਰਹਿ ਬੈਠ ਗਏ ਕਿ ਆਓ ਸਾਰੇ ਜਣੇ ਆਪਾਂ ਰਲ ਕੇ ਇਸ ਸੰਘਰਸ਼ ਨੂੰ ਅੱਗੇ ਹੋਰ ਤੋਰੀਏ। ਚਲੋ ਉਦੋਂ ਕਿਸੇ ਨੇ ਗੱਲ ਨਹੀਂ ਸੁਣੀ, ਅਣਸੁਣੀਆਂ ਕੀਤੀਆਂ, ਪਰ ਬਾਪੂ ਜੀ ਅੱਜ ਵੀ ਉਸੇ ਜਜ਼ਬੇ ਨੂੰ ਲੈ ਕੇ ਉਹਨਾਂ ਦੇ ਮਨ 'ਚ ਇਹੀ ਗੱਲ ਆ ਕਿ ਚਲੋ ਉਹ ਵੇਲਾ ਤਾਂ ਲੰਘ ਗਿਆ, ਪਰ ਅੱਜ ਨਾ ਇਹ ਲੰਘੇ। ਉਹ ਸਾਰਿਆਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਬੀਬੀਆਂ ਭੈਣਾਂ ਨੂੰ ਨਾਲ ਲੈ ਕੇ ਤੇ ਇਸ ਮੋਰਚੇ ਦੇ ਵਿੱਚ ਇੱਕ ਵੱਡਾ ਸੁਨੇਹਾ ਦੇਣਾ ਚਾਹੁੰਦੇ ਨੇ Punjab ਵੱਲੋਂ, ਤੁਹਾਡੇ ਵੱਲੋਂ, ਕਿ ਅਸੀਂ ਜਿੰਨੇ ਜਾਣੇ ਆ, ਅਸੀਂ ਉਹ ਜਿਹੜਾ ਸੰਯੁਕਤ ਮੋਰਚਾ ਉਹਦੇ ਮਗਰ ਖੜ੍ਹੇ ਆ ਇੱਕ ਧਿਰ ਬਣ ਕੇ। ਸਾਨੂੰ ਕਿਸੇ ਚੌਧਰ ਦੀ ਲੋੜ ਨਹੀਂ, ਪਰ ਤੁਸੀਂ ਮੋਰਚਾ ਜਿੱਤੋ। ਤੁਹਾਨੂੰ ਕਿਤੇ ਵੀ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਅਸੀਂ ਤੁਹਾਡੇ ਨਾਲ ਖੜਾਂਗੇ ਮਗਰ ਆਣ ਕੇ। ਇਹ ਗੱਲ ਬਾਪੂ ਜੀ ਸੁਨੇਹਾ ਲੈ ਕੇ ਅੱਜ ਜਿਹੜਾ ਮੋਗੇ ਤੋਂ ਮਾਰਚ ਸ਼ੁਰੂ ਕੀਤਾ, ਇਹੀ ਸੁਨੇਹਾ ਲੈ ਕੇ ਦੁਬਾਰਾ ਸ਼ੁਰੂ ਕੀਤਾ ਉਹਨਾਂ ਨੇ, ਕਿਉਂਕਿ ਪਹਿਲੋਂ ਰੈਲੀਆਂ ਦੇ ਵਿੱਚ ਵੀ ਇਹੀ ਸੁਨੇਹਾ ਜਾਂਦਾ ਰਿਹਾ। ਹਰ ਸਟੇਜ ਤੋਂ ਤੁਸੀਂ ਜਿੰਨੇ ਵੀ ਸਾਡੇ ਬੁਲਾਰੇ ਸੀ ਇਹੀ ਸੁਨੇਹਾ ਦਿੰਦੇ ਰਹੇ ਕਿ ਅਸੀਂ ਮੋਰਚੇ ਦੇ ਨਾਲ ਆ। ਤੇ ਅੱਜ ਜੋ ਬਾਪੂ ਜੀ ਮਾਰਚ ਲੈ ਕੇ ਚੱਲੇ ਨੇ, ਉਹਨਾਂ ਦਾ ਵੀ ਇਹੀ ਸੁਨੇਹਾ ਆ ਨਾਲ ਕਿ ਅਸੀਂ ਉਸ ਮੋਰਚੇ ਦੇ ਨਾਲ ਆ। ਤੇ Punjab ਦੇ ਨੌਜਵਾਨਾਂ ਨੂੰ, Punjab ਦੀ ਸਾਰੀ ਸੰਗਤਾਂ ਨੂੰ ਇੱਕੋ ਆਵਾਜ਼ ਦੇ ਰਹੇ ਨੇ, ਹੋਕਾ ਦੇ ਰਹੇ ਨੇ ਕਿ ਆਜੋ ਸਾਰੇ ਜਣੇ ਤਕੜੇ ਹੋ ਗਏ, ਆਪਾਂ ਜੇ ਮੋਰਚਾ ਥੋੜ੍ਹਾ ਜਿਹਾ ਡਾਊਨ ਹੋਇਆ ਤੇ ਉਹਨੂੰ ਤਕੜਾ ਕਰੀਏ। ਇਸ ਵਾਸਤੇ ਦੇਖੋ ਬਾਪੂ ਜੀ ਦੀ ਕੁਰਬਾਨੀ ਦੇਖੋ, ਹਰ ਮੈਂ ਮੈਂ ਨਹੀਂ ਸਮਝਦਾ ਕਿ ਇਹੋ ਜਿਹੀ ਇੱਕ ਭਿਆਨਕ ਮੌਤ ਕਿਸੇ ਘਰ ਦੇ ਵਿੱਚ ਹੋਈ ਹੋਵੇ ਤੇ ਉਹ ਜਿਹੜਾ ਸ਼ਖਸ ਆ ਇੱਕ ਇੰਨੀ ਉਮਰ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਤੁਰ ਸਕੇ। ਪਰ ਫਿਰ ਵੀ ਬਾਪੂ ਜੀ ਦਾ ਇੱਕ ਵੱਡਾ ਮੈਸੇਜ ਆ ਜਿਹੜਾ ਲੈ ਕੇ ਹਰੇਕ ਤੱਕ ਜਾ ਰਹੇ ਨੇ ਉਹ। ਤੇ ਮੈਂ ਸਮਝਦਾ ਕਿ ਅਸੀਂ ਬਾਪੂ ਜੀ ਦੀ ਗੱਲ ਸੁਣੀਏ, ਹੋਰ ਕਿਸੇ ਦੀ ਵੀ ਨਾ ਭਾਵੇਂ ਸੁਣੀਏ, ਪਰ ਬਾਪੂ ਜੀ ਦੀ ਜ਼ਰੂਰ ਸੁਣੀਏ। ਤੇ ਮੈਂ ਬਾਪੂ ਜੀ ਨੂੰ ਵੀ ਬੇਨਤੀ ਕਰੂੰਗਾ, ਬਾਪੂ ਜੀ ਤੁਸੀਂ ਤਕੜੇ ਹੋ ਕੇ ਚੱਲੋ, ਸਾਰੇ ਨੌਜਵਾਨ ਤੁਹਾਡੇ ਨਾਲ ਖੜੇ ਨੇ, ਤੁਹਾਡੇ ਮਗਰ ਖੜੇ ਨੇ, ਤੁਸੀਂ ਬੇਫਿਕਰ ਹੋ ਕੇ ਅੱਗੇ ਚੱਲੋ, ਅਸੀਂ ਸਾਰੇ ਤੁਹਾਡੇ ਨਾਲ ਆ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰੂੰਗਾ। ਰਵਨੀਤ ਤੇਰੀ ਸੋਚ ਤੇ, ਸ਼ਹੀਦੋ ਤੁਹਾਡੀ ਸੋਚ ਤੇ। ਹੋਰ ਭਰਾਓ, ਆਉਣ ਵਾਲਾ ਸਮਾਂ ਜਿਹੜਾ ਨੌਜਵਾਨੋ ਤੁਹਾਡਾ ਆ, ਲੱਖਾ ਆ, ਦੀਪ ਆ, ਸਾਰਿਆਂ ਜਣਿਆਂ ਨੇ ਅਸੀਂ ਰਲ ਕੇ ਚੱਲਣਾ। ਸਾਡੇ ਨਾਲ ਹੁਣ ਸਾਡੇ ਨੌਜਵਾਨ ਆਗੂ ਇੱਥੇ ਕਲਾਕਾਰ ਵੀਰ ਵੀ ਆਏ ਨੇ, ਉਹ ਵੀ ਇਹੀ ਸੁਨੇਹਾ ਦੇਣ ਆਏ ਨੇ ਵੀ ਆਪਾਂ ਸਾਰਿਆਂ ਜਣਿਆਂ ਨੇ ਰਲ ਕੇ ਚੱਲਣਾ। ਸੋ ਮੈਂ ਇੰਨੀਆਂ ਹੀ ਬੇਨਤੀਆਂ ਮੇਰੀਆਂ ਪ੍ਰਵਾਨ ਕਰਨੀਆਂ। ਤੇ ਮੈਂ ਆਪਣੇ ਵੱਲੋਂ ਪੂਰੀ ਜਿਹੜਾ ਜਥਾ ਆਇਆ ਉਹਨਾਂ ਸਾਰਿਆਂ ਵੱਲੋਂ, ਜੋ ਇਲਾਕੇ ਦੀਆਂ ਪੰਚਾਇਤਾਂ ਨੇ, ਕਮੇਟੀਆਂ, ਕਲੱਬਾਂ ਨੇ, ਇੱਥੋਂ ਦੇ ਪ੍ਰਬੰਧਕਾਂ ਨੇ ਜੋ ਇਹ ਪ੍ਰਬੰਧ ਕੀਤੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।